ਸੋ ਪਿਉ ਮੰਦਾ ਕੀ ਹੈ ਜਿੱਤ ਜਮੈ ਰਾਜਨ ਜਦ ਕਿ ਉਹ ਜਿਹੜਾ ਸ਼ਬਦ ਆ ਉਹ ਔਰਤ ਵਾਸਤੇ ਨਹੀਂ ਹੈ ਤੇ ਅੱਗੇ ਬੰਦੇ ਹੀ ਰਾਜਿਆਂ ਨੂੰ ਮਾਇਆ ਦੇ ਦਿੰਦੇ ਸੀ ਬੀਬੀਆਂ ਨਹੀਂ ਸੀ ਜਾਇਆ ਕਰਦੀਆਂ ਹੁਣ ਬੀਬੀਆਂ ਦੇਖਦੇ ਆ ਵੀ ਅਸੀਂ ਕਿਉਂ ਪਿੱਛੇ ਰਹਿਣਾ ਹਮ ਕਿਤੇ ਬੰਦਾ ਹੀ ਤਾਂ ਲਾਹ ਲੈ ਉਹ ਵੀ ਦੇਖੇ ਉਹਨੇ ਕੁਝ ਕਿਕੋ ਨਾ ਨੈਮ ਪ੍ਰਮੋਟ ਵੀ ਬੀਬੀਆਂ ਨਾਲ ਜ਼ਿਆਦਾ ਕੀਤਾ ਜਿਵੇਂ ਰਾਤਾ ਸੁਆਮੀ ਹਮ ਨਰੰਕਾਰੀ ਸੇਵਾਲਾ ਚਲੋ ਹੁਣ ਸੈਤਾ ਇੰਨਾ ਨਹੀਂ ਫੈਲਿਆ ਨਹੀਂ ਪਰ ਸਾਡੀ ਮਾਲਵੇਰੀ ਚ ਤਾਂ ਕਾਫੀ ਆ ਐਸਾ ਮਾਨਸਾ ਠੰਡਾ ਬਹੁਤ ਆ ਹਾਂ ਪਰ ਵੀ ਉਹ ਦੇਖੋ ਹੁਣ ਉਹ ਤਾਂ ਕਿੰਨਾ ਕੁਝ ਦੇਖ ਲੈ ਲੋਕਰ ਫਿਰ ਨਹੀਂ ਉੱਥੇ ਖੜੇ ਲੋਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸਾਹਿਬ ਅੱਜ ਨਾਲ ਅਸੀਂ ਜਿਹੜਾ ਮੇਨ ਟਾਪਿਕ ਆ ਉਹ ਗੱਲਬਾਤ ਕਰਾਂਗੇ ਡੇਰਾਬਾਦ ਬਾਰੇ ਹਨ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਡੇਰੇ ਨੇ ਉਹ ਮਤਲਬ ਉਹਨਾਂ ਦਾ ਪ੍ਰਚਾਰ ਜੋਰਾਂ ਤੇ ਚੱਲ ਰਿਹਾਗਾ ਤੇ ਜਿਹੜੇ ਸਾਡੀ ਕਮਿਊਨਿਟੀ ਦੇ ਭਾਈਚਾਰਾਗਾ ਕਾਫੀ ਉਹਨਾਂ ਨੂੰ ਗੁੰਮਰਾਹ ਕਰਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਆਪਣੇ ਨਾਲ ਜੋੜਿਆ ਜਾ ਰਿਹਾਗਾ ਜਿਨ੍ਹਾਂ ਵਿੱਚ ਖਾਸ ਕਰਕੇ ਬੀਬੀਆਂ ਦਾ ਯੋਗਦਾਨ ਹੁੰਦਾ ਇਹ ਇਸ ਦੇ ਸੰਬੰਧੀ ਆਪ ਜੀ ਕੋਈ ਵਿਚਾਰ ਸਾਨੂੰ ਦੱਸਿਓ ਵੀ ਇਹਦਾ ਮੇਨ ਕਾਰਨ ਕੀ ਹੈ ਵੀ ਡੇਰਾਵਾਦ ਪੰਜਾਬ ਦੇ ਵਿੱਚ ਕਿਉਂ ਪ੍ਰਫੁੱਲਤ ਹੋ ਰਿਹਾਗਾ ਹਾਂ ਜੋ ਡੇਰਾਵਾਦ ਜਦੋਂ ਆਪਾਂ ਦੇਖਦੇ ਹਾਂ ਕਿ ਬਹੁਤ ਪੁਰਾਣਾ ਚੱਲਿਆ ਆ ਰਿਹਾ ਹਾਂ ਹਾਂਜੀ ਜੋ ਕਿ ਅੱਜ ਬਹੁਤ ਵੱਡੇ ਪੱਧਰ ਤੇ ਫੈਲਿਆ ਕੁਝ ਤਾਂ ਆਪਣੇ ਸਿੱਖ ਧਰਮ ਦੇ ਡੇਰੇ ਨੇ ਕਿਤੇ ਚ ਵੀ ਬਹੁਤ ਡੇਰਾਬਾਦ ਹੈ ਹੂੰ ਪਰ ਇਹਨਾਂ ਦਾ ਫਿਰ ਵੀ ਬਹੁਤ ਛੋਟਾ ਹਲੇ ਐਡਾ ਫਲਾ ਨਹੀਂ ਹੈ ਹਾਂਜੀ ਪਰ ਕੁਝ ਡੇਰਾਬਾਦ ਨੇ ਉਹਨਾਂ ਦਾ ਫਲਾ ਬਹੁਤ ਵੱਡਾ ਜਿਹੜੀ ਗੁਰਮਤ ਉਲਟ ਹੋ ਕੇ ਚੱਲਦੀ ਹੈ ਹਾਂ ਜਿਸ ਤਰ੍ਹਾਂ ਆਪਾਂ ਦੇਹਤਾਰੇ ਗੁਰੂਆਂ ਦੀ ਗੱਲ ਕਰਦੇ ਆ ਹਾਂ ਉਹ ਜਿਹੜਾ ਸਾਰਾ ਹੀ ਹੈਗਾ ਕਿ ਕਿਉਂਕਿ ਉਹ ਗੁਰਬਾਣੀ ਚੋਂ ਹੀ ਦੱਸਦੇ ਨੇ ਜੇ ਸਾਨੂੰ ਲੱਗੇਗਾ ਸੀ ਦੇਖਾਂਗੇ ਤਾਂ ਸਾਨੂੰ ਉਹ ਵੀ ਸਹੀ ਉਹ ਲੱਗਣਗੇ ਕਿਉਂਕਿ ਜਿਹੜੀ ਸੰਗਤ ਜਾਂਦੀ ਹੈ ਨਾ ਉਹ ਆਮ ਤੌਰ ਤੇ ਦੱਸਦੀ ਆ ਉਹ ਇਸ ਕਰਕੇ ਫਸਣ ਦਾ ਉਹਨਾਂ ਦਾ ਕਾਰਨ ਹੈ ਕਿ ਉਹ ਗੁਰਬਾਣੀ ਅਨੁਸਾਰ ਉਹਨਾਂ ਨੂੰ ਸਹੀ ਠਹਿਰਾ ਦਿੰਦੇ ਤੇ ਇਸ ਕਰਕੇ ਫਿਰ ਅਗਲਾ ਮੰਨਦਾ ਵੀ ਹਾਂ ਇਹ ਸਹੀ ਦੱਸਦੇ ਆ ਹਾਂਜੀ ਇੱਕ ਇਹਦੇ ਚ ਇਹ ਆ ਕਿ ਜੇ ਇਹਦੀ ਜਿਹੜੀ ਅੱਪਾ ਸਮਝ ਲੇ ਵੀ ਇਹਦਾ ਮੇਨ ਕਾਰਨ ਹੂੰ ਤੋਂ ਸਾਡੀ ਜਿਹੜੀ ਨਕਾਮੀ ਕਹਿ ਸਕਦੇ ਆ ਆਪਣੇ ਸਿੱਖ ਧਰਮ ਦੇ ਜਿਹੜੇ ਆਗੂ ਸੀ ਹੂੰ ਸਿੱਖੀ ਦੇ ਜਿਹੜੇ ਪ੍ਰਚਾਰਕ ਸੀ ਕਿਉਂਕਿ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਨਹੀਂ ਕੀਤਾ ਗੁਰਬਾਣੀ ਦਾ ਪ੍ਰਚਾਰ ਨਹੀਂ ਕੀਤਾ ਹੂੰ ਉਹਨਾਂ ਨੇ ਸਿਰਫ ਇਤਿਹਾਸ ਸੁਣਾਇਆ ਬਾਣੀ ਦੀ ਗੱਲ ਨਹੀਂ ਕੀਤੀ ਤੇ ਉਹਨਾਂ ਨੇ ਬਾਣੀ ਨੂੰ ਲੈ ਕੇ ਕਿਉਂਕਿ ਬਾਣੀ ਨੂੰ ਮੰਨਣ ਦਾ ਸਾਨੂੰ ਆਦੇਸ਼ ਆ ਹਾਂਜੀ ਉਨਾਂ ਨੇ ਦੇਖਿਆ ਵੀ ਇਹ ਬਾਣੀ ਤਾਂ ਇਹ ਮੰਨ ਰਹੇ ਇਹ ਨਹੀਂ ਮੰਨ ਰਹੇ ਇਸ ਕਰਕੇ ਫਿਰ ਉਧਰ ਨੂੰ ਜੁੜ ਪਏ ਤੇ ਇਹਦੇ ਵਿੱਚ ਬਹੁਤ ਵੱਡਾ ਇੱਕ bizness ਟਾਈਪ ਹੁੰਦਾ ਮੇਨ ਜਿਹੜਾ ਮਕਸਦ ਹੁੰਦਾ ਇਹਨਾਂ ਦਾ ਕੋਈ ਰੱਬ ਦੇ ਨਾਲ ਪਿਆਰ ਐਸਾ ਕੁਝ ਵੀ ਨਹੀਂ ਹੁੰਦਾ ਭਗਤੀ ਮਾਰਗ ਕੁਝ ਨਹੀਂ ਹੁੰਦਾ ਹੂੰ ਮੇਨ bizness ਹੁੰਦਾ ਇਹਨਾਂ ਦਾ ਠੀਕ ਹੈ ਜੀ ਪਰ ਆਮ ਲੋਕ ਜਿਹੜੇ ਹੁੰਦੇ ਨੇ ਸ਼ਰਧਾਲੂ ਜ਼ਿਆਦਾ ਹੁੰਦੇ ਨੇ ਕਿਉਂਕਿ ਉਹਨਾਂ ਚ ਪਰਮੇਸ਼ਰ ਪ੍ਰਤੀ ਪ੍ਰੇਮ ਹੁੰਦਾ ਹੈ ਨਾ ਜੋ ਕੁਝ ਵੀ ਕਰਨ ਨੂੰ ਤਿਆਰ ਹੁੰਦਾ ਤੇ ਫਿਰ ਉਹਨਾਂ ਨੂੰ ਇਹ ਸਾਜ ਬਾਗ ਜਿਹਨੂੰ ਆਪਾਂ ਕਹਿੰਦੇ ਸੁਪਨੇ ਦਿਖਾਈ ਜਾਂਦੇ ਨੇ ਹੂੰ ਵੀ ਤੁਹਾਨੂੰ ਇਦਾਂ ਹੋਏਗਾ ਖਾਸ ਕਰਕੇ ਇੱਥੇ ਦੇ ਨਹੀਂ ਅੱਗੇ ਦੇ ਵੀ ਤੁਹਾਨੂੰ ਅੱਗੇ ਫਿਰ ਜਦੋਂ ਸਮਾਂ ਆਏਗਾ ਹੂੰ ਤੁਹਾਨੂੰ ਬਾਬਾ ਜੀ ਆਪ ਲੈ ਕੇ ਜਾਣਗੇ ਤੁਸੀਂ ਬਵਾਨ ਤੇ ਬੈਠ ਕੇ ਜਾਓਗੇ ਹੂੰ ਸੋ ਐਸੇ ਫਿਰ ਜਦੋਂ ਸੁਣਾਏ ਜਾਂਦੇ ਫਿਰ ਜੀਵ ਉੱਤੇ ਜੁੜਦੇ ਨੇ ਫਿਰ ਪ੍ਰਚਾਰ ਆ ਅੱਗੇ ਤੇ ਅੱਗੇ ਕਿਉਂਕਿ ਬਿਜ਼ਨਸ ਦੇ ਵਿੱਚ ਫਿਰ ਉਸ ਜੀਵ ਜਦ ਹੋਈ ਜਾਂਦੇ ਨਾ ਫਿਰ ਉਹਨਾਂ ਨੂੰ ਅੱਗੇ ਉੱਚ ਲਾ ਕੇ ਫਿਰ ਅੱਗੇ ਹੋਰ ਵਿਸਾਰ ਕੀਤਾ ਜਾਂਦਾ ਉਹਦੇ ਚ ਦੋ ਤਿੰਨ ਚੀਜ਼ਾਂ ਦਿਖਤੀਆਂ ਹਾਂ ਹਾਂਜੀ ਵੀ ਜਿਹੜਾ ਇੱਕ ਤਾਂ ਡੇਰਾਬਾਦ ਨਾਲ ਜੁੜ ਗਿਆ ਜਿਵੇਂ ਤੁਹਾਨੂੰ ਦੱਸਿਆ ਵੀ ਬਿਜ਼ਨਸ ਨੂੰ ਮੇਨ ਰੱਖ ਕੇ ਕੀਤਾ ਜਾਂਦਾ ਫਿਰ ਉਹਨਾਂ ਕੋਲ ਆਮਦਨ ਤਾਂ ਆਉਣੀ ਸ਼ੁਰੂ ਹੋਈ ਜਾਂਦੀ ਹੈ ਹਾਂਜੀ ਫਿਰ ਉਹ ਜੀਵ ਦੇਖਦਾ ਵੀ ਹਾਂ ਯਾਰ ਇਹ ਦੇਖੋ ਕਿੰਨਾ ਸੰਸਾਰਿਕ ਕਾਮਯਾਬ ਹੋ ਗਿਆ ਹੈ ਨਾ ਦੇਖ ਦੇ ਕੇ ਉਹਨੂੰ ਇਦਾਂ ਜੁੜਿਆ ਜਾਂਦਾ ਪਰ ਉਹ ਗੁਰਬਾਣੀ ਸਾਰਾ ਇਹ ਗੁਰਬਾਣੀ ਦੇ ਅਰਥ ਉਲਟ ਹੋ ਜਾਂਦੇ ਨੇ ਜਦੋਂ ਆਪਾਂ ਦੇਖਦੇ ਆ। ਕਿਉਂਕਿ ਜਿਹੜੀ ਗੁਰਬਾਣੀ ਆ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਸਰੀਰ ਦਾ ਕੋਈ ਬਹੁਤਾ ਰੋਲ ਨਹੀਂ ਹੁੰਦਾ। ਸਰੀਰ ਕਰਕੇ ਕੋਈ ਸਤਿਗੁਰੂ ਨਹੀਂ ਹੈ। ਸਰੀਰ ਕਰਕੇ ਕੋਈ ਸੰਤ ਨਹੀਂ ਹੈ। ਸਰੀਰ ਕਰਕੇ ਕੋਈ ਸਾਧੂ ਨਹੀਂ ਹੈ। ਇਹ ਸਾਰਾ ਗਿਆਨ ਹੈ। ਗਿਆਨ ਕਰਕੇ ਹੁੰਦਾ। ਜਿਹਨੂੰ ਗਿਆਨ ਹੋ ਗਿਆ ਸੰਤ ਵੀ ਗਿਆਨ ਦੁਆਰਾ ਹੋਣਾ ਹੈ। ਵੇਖ ਚਾਹੇ ਕੋਈ ਹੋਵੇ ਚਾਹੇ ਉਹ ਕੋਹੇ ਦੇ ਕਪੜੇ ਪਹਿਨੇ ਹੋਣ ਚਾਹੇ ਉਹ ਇੱਕ ਪੈਂਟ ਸ਼ਰਟ ਪੈਂਟ ਕੋਟ ਵਿੱਚ ਵੀ ਹੋ ਸਕਦਾ ਹੈ ਜਾਂ ਇੱਕ ਸੂਟ ਵਿੱਚ ਵੀ ਹੋ ਸਕਦਾ ਹੈ ਪਰ ਆਪਾਂ ਸਰੀਰਾਂ ਨਾਲ ਜੁੜਨ ਕਰਕੇ ਅਸੀਂ ਸਰੀਰ ਨੂੰ ਹੀ ਸਤਗੁਰ ਬਣਾ ਲਿਆ ਤੇ ਫਿਰ ਆਪਾਂ ਸਰੀਰ ਦੇ ਦਰਸ਼ਨ ਕਰ ਲਏ ਕਿਉਂਕਿ ਗਿਆਨ ਤਾਂ ਲੈਣਾ ਨਹੀਂ ਹੈ ਜੀ ਬਸ ਇੰਨਾ ਕੋ ਨਾ ਸਾਨੂੰ ਸੁਣਾ ਦਿੱਤਾ ਵੀ ਜਿਹੜਾ ਸਤਗੁਰਾ ਉਹ ਨਾਮ ਤਨ ਦੇਗਾ ਨਾਮ ਕੀ ਆ ਅਸੀਂ ਗੁਰਬਾਣੀ ਚ ਪੜਿਆ ਨਹੀਂ ਉਹਨਾਂ ਨਾਮ ਨੂੰ ਆਵਾਜ਼ ਬਣਾ ਦਿੱਤਾ ਤੇ ਉਹ ਆਵਾਜ਼ ਫਿਰ ਉਹ ਕਹਿੰਦੇ ਵੀ ਤੁਸੀਂ ਆ ਆਵਾਜ਼ ਸੁਣੋ ਉਹ ਜੀਵਾਂ ਨੂੰ ਆਮ ਹੀ ਸੁਣਦੀ ਆਵਾਜ਼ ਜਿਹੜਾ ਉਹ ਸਾਇਜ ਤੋਂਨ ਕਹਿ ਦਿੰਦੇ ਤੇ ਇਸ ਕਰਕੇ ਫਿਰ ਉਹਨਾਂ ਨੂੰ ਲੱਗਦਾ ਵੀ ਹਾਂ ਇਹ ਜਰ ਸਾਨੂੰ ਨਾਮ ਮਿਲ ਗਿਆ ਉੱਥੇ ਉਲਝ ਕੇ ਰਹੇਗੇ ਅੱਗੇ ਤੇ ਅੱਗੇ ਇਦਾਂ ਫਿਰ ਉਹ ਉਹਨਾਂ ਦਾ ਮਕਸਦ ਪੈਸਾ ਤੇ ਉਹਨੂੰ ਗੋਲ ਕਰ ਰੱਖ ਦਿੰਦੇ ਇੱਕ ਭੂਮੀਦਾਨ ਵਾਸਤੇ ਕਿਉਂਕਿ ਜਿਹੜੇ ਉੱਥੇ ਜਾਂਦੇ ਆਪਣੇ ਕੋਲ ਵੀ ਆਏਗਾ ਦੀ ਹਾਂਜੀ ਗਰੇ ਇਨ ਦੇ ਰਿਆ ਜੇ ਜਾਂਦੇ ਉਹਨਾਂ ਦੱਸਿਆ ਵੀ ਉੱਥੇ ਇਦਾਂ ਗੋਲ ਕਾ ਹੁੰਦੀਆਂ ਇੱਕ ਇਮਾਰਤਾਂ ਬਣਾਉਣ ਵਾਸਤੇ ਹੁੰਦੀ ਆ ਇੱਕ ਭੂਮੀ ਖਰੀਦਣ ਵਾਸਤੇ ਹੁੰਦੀ ਐ ਇਦਾਂ ਕੋਈ ਲੰਗਰਾਂ ਵਾਸਤੇ ਹੁੰਦੀ ਐ ਇਦਾਂ ਫਿਰ ਲੋਕ ਅੱਗੇ ਤੇ ਅੱਗੇ ਜੁੜਦੇ ਆ ਪਰ ਅੱਜ ਕੋਈ ਅੰਤ ਨਹੀਂ ਤਿੰਨ ਚਾਰ ਡੇਰੇ ਤਾਂ ਜਿਹੜੇ ਜਿਵੇਂ ਰਾਤਾ ਸਵਾਮੀ ਹੂੰ ਤੇ ਇੱਕ ਨਿਰੰਕਾਰੀ ਹੂੰ ਇੱਕ ਸਰਸੇ ਵਾਲਾ ਇੱਕ ਸਰਸੇ ਵਾਲਾ ਚਲੋ ਹੁਣ ਸਾਇਤ ਤਾਂ ਇੰਨਾ ਨਹੀਂ ਫੈਲਿਆ ਨਹੀਂ ਪਰ ਸਾਡੇ ਮਾਲਵੇਰੀ ਚ ਤਾਂ ਕਾਫੀ ਆ ਅੱਛਾ ਮਾਨਸਾ ਬਠਿੰਡਾ ਬਹੁਤ ਆ ਹਾਂ ਉਹ ਫੇਰ ਵੀ ਉਥੇ ਦੇਖੋ ਹੁਣ ਉਹ ਤਾਂ ਕਿੰਨਾ ਕੁਝ ਦੇਖ ਲਿਆ ਲੋਕਾਂ ਨੇ ਫੇਰ ਨੀ ਉੱਥੇ ਖੜੇ ਲੋਕਾਂ ਕਿਉਂਕਿ ਉਹ ਲੋਕ ਉਸ ਚੀਜ਼ ਨੂੰ ਵੀ ਵੀ ਹਾਂ ਜੀ ਉਹ ਤਾਂ ਜਿਵੇਂ ਇੱਕ ਉਦਾਹਰਨ ਦਿੰਦੇ ਵੀ ਗੁਰੂ ਸਾਹਿਬ ਵੀ ਜੇਲ੍ਹ ਚ ਗਏ ਉਹ ਵੀ ਲੋਕਾਂ ਨੂੰ ਕਿਉਂਕਿ ਜਦੋਂ ਅੰਦਾਜ਼ ਅੰਦੀ ਸਰਦਾ ਜੀਵ ਚ ਹੋ ਜਾਂਦੀ ਹੈ ਨਾ ਮਮਤਾ ਨੂੰ ਕਹਦੇ ਆਪਾਂ ਮਮਤਾ ਕਹਿ ਸਕਦੇ ਆ ਵੀ ਕਿਸੇ ਨਾਲ ਮੰਮਤਾ ਪੈ ਜਾਂਦੀ ਆ ਫਿਰ ਉਹਦੇ ਉਹਨੂੰ ਔਗਣ ਨਹੀਂ ਦਿਖਦੇ ਜਿਵੇਂ ਮਾਂ ਨੂੰ ਆਪਣੇ ਬੱਚੇ ਦੇ ਜਦੋਂ ਔਗਣ ਵੀ ਨਹੀਂ ਦਿਖਦੇ ਨਾ ਉਹਨੂੰ ਇਹ ਲੱਗਦਾ ਵੀ ਨੇ ਇਹ ਵੀ ਤੇ ਗੋਣੀ ਆ ਫਿਰ ਉਹ ਸਾਰਾ ਖੇਰ ਵਿਗੜਦਾ ਉਹਨੂੰ ਮਮਤਾ ਕਹਿੰਦਾ ਹੂੰ ਸੋ ਇਸ ਤਰੀਕੇ ਨਾਲ ਬ੍ਰਹਮਾ ਕੁਮਾਰੀ ਬਹੁਤ ਵੱਡਾ ਇਹਦੇ ਬਹੁਤ ਸਾਰੇ ਆ ਪਰ ਅੱਗੇ ਮੈਂ ਸੁਣਦਾ ਹੁੰਦਾ ਸੀ ਬਹੁਤ ਸਾਰੇ ਗੱਲ ਕਿਆ ਲਿਆਉਂਦੇ ਸੀ ਵੀ ਇਹ ਅਗਰੇਜਾਂ ਦੇ ਚਾਲੂ ਕੀਤੇ ਹੋਏ ਪਰ ਹੁਣ ਜਦੋਂ ਅਸੀਂ ਜਾ ਕੇ ਦੇਖਦੇ ਆਂ ਵੀ ਅਸਲ ਦੇ ਵਿੱਚ ਸਾਨੂੰ ਇਹ ਲੱਗਦਾ ਕਿਸੇ ਬਾਹਰ ਨੇ ਇਹਨਾਂ ਨੂੰ ਪਲਾਂਟ ਕੀਤਾ ਪਲਾਂਟ ਕੀਤਾ ਹੋਇਆ ਠੀਕ ਹੈ ਜੀ ਕਿਉਂਕਿ ਤੁਸੀਂ ਦੇਖੋਗੇ ਇੱਕੋ ਜਿਹੇ ਕੱਪੜੇ ਹੂੰ ਵੀ ਤੁਸੀਂ ਵਿੱਚ ਇੱਥੇ ਕੱਪੜੇ ਚਾਹੇ ਤੁਸੀਂ ਰੰਧਾ ਸਵਾਮੀ ਨੂੰ ਦੇਖ ਲਓ ਰੰਕਾ ਜੀ ਨੂੰ ਦੇਖੋ ਬ੍ਰਹਮਾ ਕੁਮਾਰੀ ਨੂੰ ਦੇਖ ਲਓ ਹਾਂ ਹੈਨਾ ਸਾਰਿਆਂ ਦੇ ਇੱਕੋ ਜਿਹੇ ਕੱਪੜੇ ਪਾਉਣੇ ਆ ਹੈਨਾ ਸਾਰਿਆਂ ਨੇ ਮਤਲਬ ਥੋੜਾ ਗਿਆਨ ਦੇ ਵਿੱਚ ਥੋੜਾ ਫਰਕ ਆ ਪਰ ਅਖੀਰ ਆ ਕੇ ਸਰੀਰ ਨਾਲ ਹੀ ਜੋੜ ਲੈਂਦੇ ਵੀ ਹਾਂ ਸਰੀਰ ਦੇ ਸਤਿ ਦਰਸ਼ਨ ਹੋ ਗਏ ਸਤਿਗੁਰੂ ਕਰ ਚੁੱਕੇ ਫਿਰ ਆਪਣਾ ਪ੍ਰਚਾਰ ਨਹੀਂ ਇਸ ਕਰਕੇ ਕਿਉਂਕਿ ਕੋਈ ਵੀ ਚੀਜ਼ ਆ ਇੱਕ ਬੂਟਾ ਲੱਗ ਗਿਆ ਉਹਦੀਆਂ ਜੜ੍ਹਾਂ ਬਾਦੀਆਂ ਜਾਣੀਆਂਗੇ ਬੂਟਾ ਕੋਈ ਵੀ ਆ ਚਾਹੇ ਚੰਗਾ ਲੱਗਿਆ ਹਾਂਜੀ ਚਾਹੇ ਮਾੜਾ ਲੱਗਿਆ ਇਹਨਾਂ ਜ਼ਰੂਰ ਆ ਵੀ ਚੰਗੇ ਨੇ ਹੌਲੀ ਫੈਲਣਾ ਹੁੰਦਾ ਮਾੜਾ ਬਹੁਤ ਛੇਤੀ ਫੈਲਦਾ ਇਹ ਨਕਾਮੀ ਸਾਡੀ ਆਪਾਂ ਕਹਿ ਸਕਦੇ ਆ ਕਿ ਆਪਾਂ ਗੁਰਬਾਣੀ ਦਾ ਗਿਆਨ ਨਹੀਂ ਦੇ ਸਕੇ ਜੀਵਾਂ ਨੂੰ ਸਮਝਾ ਨਹੀਂ ਸਕੇ ਕਿਉਂਕਿ ਸਾਡੇ ਆਪਣੇ ਖੁਦ ਡੇਰੇ ਬਣਾ ਕੇ ਬੈਠੇ ਆ ਫਿਰ ਆਪਾਂ ਦੂਜਿਆਂ ਨੂੰ ਕਹਿ ਵੀ ਕੀ ਸਕਦੇ ਹੂੰ ਇਹ ਹੀ ਮੇਨ ਕਾਰਨ ਜੋ ਮੈਂ ਦੇਖਿਆ ਵਿਚਰ ਕੇ ਤੇ ਇਹ ਹੀ ਮੈਨੂੰ ਲੱਗਦਾ ਵੀ ਇਹ ਕਾਰਨ ਹੈ ਠੀਕ ਹੈ ਜੀ ਤੇ ਇੱਕ ਨਾ ਆਪਾਂ ਬਾਕੀ ਦੇਖਿਆ ਪਿਛੇ ਜੀ ਵੀ ਇੱਕ ਘਟਨਾ ਜਿਹੜੀ ਆ ਬਾਬੇ ਦੀ ਜਿਹੜੀ ਕੁਝ ਗਲਤ ਵੀਡੀਓ ਵਾਇਰਲ ਹੋਈ ਸੀ ਚਰਨ ਘਟ ਵਾਲਿਆਂ ਦੀ ਹਾਂ ਇਹ ਬੀਬੀਆਂ ਨੂੰ ਖਾਸ طور ਤੇ ਧਿਆਨ ਰੱਖਣਾ ਚਾਹੀਦਾ ਪਰ ਉਹ ਨਾ ਸ਼ਰਧਾ ਦੇ ਵਿੱਚ ਆਪਾਂ ਦੇਖਦੇ ਆਂ ਵੀ ਸਿਸਟਮ ਖਰਾਬ ਹੀ ਹੋ ਜਾਂਦਾਗਾ ਦੇਖੋ ਬਹੁਤ ਤਰ੍ਹਾਂ ਦੇ ਚੀਜ਼ਾਂ ਜਦੋਂ ਜਿੱਥੇ ਜਦ ਮਾਇਆ ਹੁੰਦੀ ਹੈ ਨਾ ਕਿਉਂਕਿ ਜਿਹੜਾ ਇਹ ਮਾਰਗ ਸੀ ਭਗਤੀ ਮਾਰਗ ਸੰਤ ਮਾਰਗ ਜਿਹੜਾ ਸੀ ਇਹ ਇਹਨਾਂ ਚੀਜ਼ਾਂ ਵਾਸਤੇ ਨਹੀਂ ਸੀ ਵੀ ਤੁਹਾਨੂੰ ਆ ਵਸਤੂ ਮਿਲ ਜਾਏਗੀ ਸੰਸਾਰੀ ਆ ਮਿਲ ਜਾਏਗੀ ਤੁਹਾਨੂੰ ਫਲਾਣਾ ਬਾਬਾ ਮੁੰਡਾ ਦੇ ਦੇਗਾ ਤੁਹਾਨੂੰ ਫਲਾਣਾ ਬਾਬਾ ਥੋਡੇ ਮੁੰਡੇ ਨੂੰ ਬਾਹਰ ਭੇਜੇਗਾ ਐਦਾਂ ਕਰ ਦੇਗਾ ਹੈਨਾ ਤੁਹਾਡੇ ਕੋਲ ਉਹ ਬਾਬਰ ਅਰਦਾਸ ਕਰ ਦੇਗਾ ਤੁਹਾਡੇ ਧਨ ਘਰ ਚ ਧਨ ਦੀ ਬਰਕਤ ਹੋ ਜੂਗੀ ਇਹ ਚੀਜ਼ਾਂ ਵਾਸਤੇ ਨਹੀਂ ਸੀ ਗੁਰਬਾਣੀ ਹੈ ਕਿਉਂਕਿ ਸਾਰੇ ਨੂੰ ਤਾਂ ਬਾਰੇ ਜਨੇ ਦੱਸਿਆ ਵੀ ਇਹ ਤਾਂ ਝੂਠਾ ਹੂੰ ਇਹ ਤਾਂ ਇੱਕ ਟਰੋਆ ਹੈਨਾ ਬਾਬਾ ਮਾਇਆ ਤੋਂ ਹੈਨਾ ਇਹ ਤਾਂ ਤੋ ਟਰੋਆ ਹੈ ਕਿ ਤੁਹਾਡੇ ਨਾਲ ਤੁਸੀਂ ਉਸ ਚੀਜ਼ 'ਚ ਫਸੇ ਹੋ ਤੋ ਦੇ ਲਾਲਚ ਦੇ ਵਿੱਚ ਉਹ ਤਾਂ ਹੁੰਦੇ ਹੀ ਤਰੋਈ ਲੋਕ ਨੇ ਜਿਹੜੇ ਬਣਦੇ ਨੇ ਜਿਹੜੇ ਪੇਖੀ ਹੁੰਦੇ ਨੇ ਉਹਦਾ ਲਾਭ ਉਠਾ ਕੇ ਫਿਰ ਔਰਤਾਂ ਨੂੰ ਆਪਣੇ ਜਾਲ 'ਚ ਫਸਾ ਲੈਂਦੇ ਨੇ ਤੇ ਕਿਤੇ ਕਿਤੇ ਇਹ ਵੀ ਹੁੰਦਾ ਕਿ ਅੱਜ ਜੋ ਅੱਜ ਦਾ ਆਪਾਂ ਸਮਝ ਹੈ ਜੇ ਅੱਜ ਦਾ ਚੋਗਾ ਹਾਂਜੀ ਇਹਦੇ 'ਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਮਨੁੱਖੀ ਮਾੜਾ ਮਨੁੱਖੀ ਮਾੜੇ ਆ ਔਰਤਾਂ ਕਿਉਂਕਿ ਬਹੁਤ ਸਾਰੀਆਂ ਔਰਤਾਂ ਵੀ ਹੁਣ ਇਸ ਪਾਸੇ ਹੋਈਆਂ ਉਹ ਵੀ ਆਪਣਾ ਨਜਾਇਜ਼ ਉਹ ਕਰਕੇ ਕੋਈ ਸੰਸਾਰਿਕ ਲਾਭ ਕਰਨ ਦੇ ਵਾਸਤੇ ਹੂੰ ਇਦਾਂ ਕਰਕੇ ਆਨੇ ਠੀਕ ਹੈ ਹਾਂ ਉਹ ਬੰਦੇ ਤੇ ਕੰਟਰੋਲ ਹੀ ਨਹੀਂ ਰਿਹਾ ਔਰ ਤੇ ਉਸਤੇ ਹਾਂਜੀ ਹਾਂ ਬੰਦਾ ਹਾਂ ਔਰ ਬੰਦਾ ਪਿੱਛੇ ਲੱਗਿਆ ਔਰ ਤੇ ਔਰਤ ਨੇ ਪਿੱਛੇ ਲੱਗਿਆ ਹਾਂਜੀ ਹਾਂ ਹੂੰ ਇਦਾਂ ਪਹਿਲਾਂ ਕਿਹਾ ਜਾਂਦਾ ਸੀ ਮਰਦ ਪ੍ਰਧਾਨ ਆ ਹਾਂਜੀ ਪਰ ਹੁਣ ਉਲਟ ਚੱਲ ਰਿਹਾ ਕੰਮ ਹਾਂ ਨਹੀਂ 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 ਹੁਣ ਨਹੀਂ ਹੁਣ ਮਰਦ ਨਹੀਂ ਹੁਣ ਹੁਣ ਔਰਤ ਹੀ ਪ੍ਰਧਾਨ ਆ ਹੂੰ ਹਾਂਜੀ ਉਹ ਤਾਂ ਬਹੁਤ ਸਮੇਂ ਤੇ ਆ ਜਦਨੇ ਹੁਣ ਉਹ ਹੋ ਗਈ ਕਿਉਂਕਿ ਹੌਲੀ ਹੌਲੀ ਵਾਤਾਵਰਣ ਆ ਇਹ ਵਧਿਆ ਹੂੰ ਕੋਈ ਅੱਜ ਤੋਂ ਹੀ ਨਹੀਂ ਤੁਸੀਂ ਦੇਖਦੇ ਆ ਵੀ ਪਹਿਲਾਂ ਘਰਾਂ 'ਚ ਪ੍ਰਧਾਨਗੀ ਹੋਈ ਹੈ ਨਾ ਹੂੰ ਫਿਰ ਹੁਣ ਬਾਹਰ ਨੂੰ ਚੱਲ ਪਿਆ ਬਾਹਰ ਨੂੰ ਚੱਲ ਪਿਆ ਹਾਂ ਮੈਂ ਦੇਖਦਾ ਹੁੰਨਾ ਆ ਹਾਂਜੀ ਪਹਿਲਾਂ ਕਿਉਂਕਿ ਮੇਰੀ ਵੀ ਕਾਫੀ ਹੁਣ ਉਮਰ ਹੋ ਗਈ ਹੂੰ ਅੱਗੇ ਫਰਜ਼ ਕਰੋ ਆਪਣੇ ਕਿਤੇ ਰਾਗਿਓ ਲੱਗਦੇ ਸੀ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਆਉਂਦੇ ਸੀ ਠੰਡ ਪਾਰ ਵਗੈਰਾ ਕੀਰਤਨ ਕਰਵਾਉਂਦੇ ਜਦੋਂ ਤੇ ਅੱਗੇ ਬੰਦੇ ਹੀ ਰਾਗੀਆਂ ਨੂੰ ਮਾਇਆ ਦਿੰਦੇ ਸੀ ਮਾਇਆ ਦਿੰਦੇ ਸੀ ਬੀਬੀਆਂ ਨਹੀਂ ਸੀ ਜਾਇਆ ਕਰਦੀਆਂ ਹੁਣ ਬੀਬੀਆਂ ਦੇਖਦੀਆਂ ਵੀ ਅਸੀਂ ਕਿਉਂ ਪਿੱਛੇ ਰਹਿਣਾ ਕਿਤੇ ਬੰਦਾ ਹੀ ਨਾ ਲਾਹ ਲੈ ਜੇ ਉਹ ਵੀ ਦੇਖ ਕੇ ਉਹਨੇ ਕੁਝ ਕਿਉਂਕਿ ਉਹਨਾਂ ਨੇ ਪ੍ਰਮੋਟ ਵੀ ਬੀਪੀਐਨ ਜਿਆਦਾ ਕੀਤਾ ਉਹਦਾ ਮੇਨ ਕਾਰਨ ਕੀ ਲੱਗਦਾਗਾ ਕਿਉਂਕਿ ਮਿੰਲਾ ਤੇ ਕਿਤੇ ਬੀਬੀਆਂ ਨੂੰ ਬੀਬੀਆਂ ਨੂੰ ਭਰਵਾਉਣਾ ਸੌਖਾ ਹੈ ਭਰਵਾਉਣਾ ਸੌਖਾ ਹਾਂ ਬੀਬੀਆਂ ਮਤਲਬ ਜਿਆਦਾ ਛੇਤੀ ਪਰਮਾ ਜਾਂਦੀਆਂ ਕਿਉਂਕਿ ਜਿਆਦਾ ਜਿਵੇਂ ਆਪਾਂ ਕਹਿੰਦੇ ਵੀ ਸਰਦਾ ਇਹਨਾਂ ਦੇ ਵਿੱਚ ਪੈਦਾ ਹੋ ਜਾਂਦੀ ਹੈ ਭਾਵਕ ਹੁੰਦੀਆਂ ਭਾਵਕ ਬਿਰਤੀ ਹੁੰਦੀ ਹੈ ਇਹਨਾਂ ਨੂੰ ਤੁਸੀਂ ਬਹੁਤ ਛੇਤੀ ਆਪਣੇ ਉਹਦੇ ਚ ਪਾ ਸਕਦੇ ਆ ਜਾਲ ਚ ਪ사 ਸਕਦੇ ਆ ਚਾਹ ਕੋਈ ਵੀ ਜਾਲ ਹੋਵੇ ਚਾਹ ਧਰਮੇ ਕੋਈ ਕੁਝ ਵੀ ਹੋਵੇ ਹੈ ਨਾ ਕਿਉਂਕਿ ਇਹਨਾਂ ਨੇ ਸੋਚਣਾ ਘੱਟ ਹੁੰਦਾ ਬਾਅਦ ਚ ਸੋਚਦੀਆਂ ਜਦ ਨੂੰ ਉਹ ਸਮਾਂ ਸਾਰਾ ਜਿਹੜਾ ਪਣਾ ਨੂੰ ਗੱਦੇ ਬੀਤ ਜਾਂ ਪਣਾ ਬੀਤ ਜਾਂਦਾ ਹਾਂਜੀ ਹਾਂਜੀ ਠੀਕ ਹੈ ਆਪਾਂ ਅਕਸਰ ਦੇਖਿਆ ਵੀ ਸ਼ੁਰੂਆਤ ਜਿਹੜੀ ਜਿਵੇਂ ਘਰਾਂ ਤੇ ਲਾ ਲੋ ਜਾਂ ਤਾਂ ਬੱਚਿਆਂ ਤੋਂ ਜਾਂ ਫਿਰ ਬੀਬੀਆਂ ਤੋਂ ਹੁੰਦੀ ਆ ਦੇਖੋ ਇਹ ਇੱਕ ਚੀਜ਼ ਹਾਂ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਹਾਂ ਹਾਂਜੀ ਕਿ ਇੱਕ ਅਸੀਂ ਵੀ ਨਾ ਇੱਕ ਗੁਰਬਾਣੀ ਚ ਪੰਗਤੀ ਆਉਂਦੀ ਆ ਹੂੰ ਸੋਕਿਉ ਮੰਦਾ ਆਖੀਐ ਜਿਤ ਜਮੈ ਰਾਜਨ ਹਾਂਜੀ ਉਹ ਪੰਗਤੀ ਆਉਂਦੀ ਆ ਅ ਸਜਦੀ ਵਾਰ ਚ ਉਸ ਜੀ ਚ ਉਸ ਮਤਲਬ ਉਸ ਪੰਗਤੀ ਨੂੰ ਬੜਾ ਪ੍ਰਮੋਟ ਕੀਤਾ ਹੂੰ ਕਿ ਦੇਖੋ ਜੀ ਗੁਰਨਾਗ ਸਾਹਿਬ ਨੇ ਔਰਤ ਨੂੰ ਕਿੰਨੀ ਵਡਿਆਈ ਦਿੱਤੀ ਵਡਿਆਈ ਕੀਤੀ ਹੈ ਹੈਨਾ ਬਰਾਬਰ ਦਾ ਹੱਕ ਹਾਂ ਉਹਦੇ ਵਾਸਤੇ ਜਦ ਕਿ ਉਹ ਜਿਹੜਾ ਸ਼ਬਦ ਆ ਉਹ ਔਰਤ ਵਾਸਤੇ ਨਹੀਂ ਹੈ ਠੀਕ ਹੈ ਕਿਉਂਕਿ ਉਹ ਪੰਡ ਦੀ ਗੱਲ ਕੀਤੀ ਹੈ ਪੰਡ ਜੰਮੀ ਹੈ ਪੰਡ ਰਮੀ ਹੈ ਪੰਡ ਹੋਵੇ ਬੰਧਾਨ ਸੋ ਕਿਉਂ ਮੰਦਾ ਆਖਿਆ ਜਿੱਤ ਜਮੈ ਅਰਾਜਾ ਉਹ ਪੰਡ ਦੀ ਗੱਲ ਆ ਪੰਡ ਹੁੰਦਾ ਸਪੰਡ ਕਿਹਾ ਸਾਡੇ ਸਰੀਰ ਨੂੰ ਵੀ ਇੱਕ ਸਰੀਰ ਸਰੀਰ ਤੋਂ ਹੀ ਪੈਦਾ ਹੁੰਦਾ ਹੂੰ ਹੁਣ ਫਰਜ਼ ਕਰੋ ਕੱਲੀ ਔਰਤ ਬੱਚੇ ਨੂੰ ਜਨਮ ਨਹੀਂ ਦੇ ਸਕਦੀ ਹੂੰ ਮਰਦ ਤੇ ਔਰਤ ਦੇ ਸੰਜੋਗ ਦੁਆਰਾ ਸਰੀਰ ਪੈਦਾ ਹੁੰਦਾ ਹੂੰ ਹੈਨਾ ਉਨ ਇੱਕ ਸਰੀਰ ਮਰ ਗਿਆ ਫਿਰ ਜਿਹੜੇ ਬੰਦੇ ਦਾ ਸਰੀਰ ਮਰ ਗਿਆ ਬੰਦੇ ਦੀ ਮੌਤ ਹੋ ਗਈ ਹਮ ਲ ਔਰਤ ਵਾਸਤੇ ਹੋਰ ਪਤੀ ਲੱਭਦੇ ਆ ਹਮ ਹੈਨਾ ਜੇ ਪਤਨੀ ਦੀ ਮੌਤ ਹੋ ਗਈ ਪਤਨੀ ਦਾ ਬਲੈਂਦੇ ਬੰਦੇ ਵਾਸਤੇ ਹਮ ਉਹ ਸਾਰਾ ਇੱਕ ਮਤਲਬ ਸਰੀਰਾਂ ਦੀ ਗੱਲ ਸੀ ਉਹ ਗੱਲ ਕਿ ਲਿਆਦੀ ਔਰਤ ਤੇ ਕੱਲੀ ਤੇ ਤੇ ਉਸ ਕਰਕੇ ਫਿਰ ਹਾਂ ਔਰਤ ਨੂੰ ਵੀ ਹਾਂ ਜੀ ਵੀ ਸਾਡੀ ਬੜਾਈ ਕਰਦੇ ਕਿਉਂਕਿ ਭਾਪ ਉਸ ਤਰੀਕੇ ਨਾਲ ਫਿਰ ਔਰਤਾਂ ਥੋੜੀਆਂ ਜਿਹੀਆਂ ਹੋ ਜਾਂਦੀਆਂ ਕਿਉਂਕਿ ਗੁਰਵਾਨੀ ਦੇ ਵਿੱਚ ਇੱਕ ਸ਼ਬਦ ਐਸਾ ਵੀ ਆਉਂਦਾ ਵੀ ਜੇ ਆਪਾਂ ਜੋਰੂ ਦਾ ਸੁਣ ਕੇ ਆਖਿਆ ਕਮਾਉਂਦੇ ਆ ਨਾ ਹੂੰ ਅਸੀਂ ਮੂਰਖ ਹਾਂ ਜੋਰਾ ਕਾ ਆਖਿਆ ਹਾਂ ਹਾਂ ਵੀ ਜੋਰਾ ਦੇ ਆਖੇ ਨਹੀਂ ਚੱਲਣਾ ਹੂੰ ਆਪਾਂ ਸਤਗੁਰ ਦੇ ਆਖੇ ਚੱਲਣਾ ਆਪਣੀ ਪਤਨੀ ਦੇ ਪਿੱਛੇ ਨਹੀਂ ਜੋਰਾ ਕਹੇ ਪਤਨੀ ਨੂੰ ਜੋਰੂ ਉਹਦੇ ਉਹਦੇ ਕਹੇ ਨਹੀਂ ਆਪਾਂ ਚੱਲਣਾ ਆਪਾਂ ਸਤਗੁਰ ਦੇ ਆਖੇ ਚੱਲਣਾ ਉਹੀ ਜਿਹੜਾ ਸਤਗੁਰ ਦੇ ਆਖੇ ਚੱਲਦਾ ਉਹੀ ਅਸਲੀ ਸਮਰਦਾ ਉਹੀ ਸੱਚਾ ਸੇਖਾ ਸਮਝਿਆ ਠੀਕ ਹੈ ਇਸ ਕਰਕੇ ਨਾ ਸਮਝ ਕਰਕੇ ਬਸ ਉਹ ਚੀਜ਼ ਨੂੰ ਅੱਗੇ ਤੇ ਅੱਗੇ ਐਨੀ ਵੀ ਕੋਈ ਔਰਤ ਉਹ ਆ ਹਮ ਪਰ ਜਿੱਥੇ ਸ਼ਬਦ ਦੀ ਅਰਥ ਗਲਤ ਕਰਦਾ ਉੱਪਰ ਆਉਣ ਵਾਸਤੇ ਉਹਨਾਂ ਨੂੰ ਵਰਤਿਆ ਪਰ ਇੱਥੇ ਵੀ ਕਈ ਲੋਕ ਆਪਾਂ ਨੂੰ ਵੀ ਜਿੱਦਾਂ ਗਲਤ ਕਹਿ ਸਕਦੇ ਆ ਵੀ 네ਗੈਟਿਵਿਟੀ ਜਾਂ ਕੁਝ ਨਹੀਂ ਨਹੀਂ ਔਰਤਾਂ ਵਾਂਗ ਦੇਖੋ 네ਗੈਟਿਵ ਵਿੱਚ ਤਾਂ ਜਿੱਦਾਂ ਮੈਂ ਆਇਆ ਹੁਣ ਮੇਰਾ ਹਰ ਇੱਕ ਰਿਸ਼ਤਾ ਹਮ ਮੇਰੇ ਕੋਲ ਮੇਰੀਆਂ ਧੀਆਂ ਵੀ ਆ ਹੈਨਾ ਮੇਰੀ ਭੈਣ ਵੀ ਆ ਹਾਂ ਕਿ ਨਾ ਤੇ ਭੂਆ ਵੀ ਆ ਸਾਰੇ ਰਿਸ਼ਤੇ ਨੇ ਮੇਰੇ ਔਰਤ ਦੇ ਜਿੰਨੇ ਵੀ ਰਿਸ਼ਤੇ ਹੁੰਦੇ ਨਾ ਸਾਰੇ ਨੇ ਮਾਸੀਆਂ ਤਾਈ ਚਾਚੀ ਸਭ ਕੁਛ ਹੈ ਹੂੰ ਕੁਬੈ ਔਰਤ ਤਾਂ ਨਹੀਂ ਹੈ ਉਹ ਕਿ ਬੱਸ ਦੱਸਦਾ ਵੀ ਜਿਸ ਜਿਸ ਕਰਕੇ ਔਰਤ ਨੂੰ ਫਰਮਾਇਆ ਹੂੰ ਉਸ ਕਰਕੇ ਸਮਝ ਗਿਆ ਨਾ ਇਹ ਨਹੀਂ ਵੀ ਮੈਂ ਕੋਈ ਔਰਤ ਦਾ ਬਿਰੋਧ ਦੀ ਆ ਕਾਫੀ ਦਿੰਦਾ ਕਹਿਣਗਾ ਇਹ ਨਹੀਂ ਹੈਗਾ ਅਸੀਂ ਸਤਿਕਾਰ ਦਿੰਦੇ ਹਾਂ ਅਸੀਂ ਹਾਵਿਲ ਹਰੀ ਨੂੰ ਸਤਿਕਾਰ ਦਿੰਦੇ ਹਾਂ ਸਤਿਕਾਰ ਪਤਨੀ ਨੂੰ ਵੀ ਸਤਕਾਰ ਦਿੰਦੇ ਆ ਸਭ ਨੂੰ ਸਤਕਾਰ ਦਿੰਦੇ ਆ ਪਰ ਜਿੱਥੇ ਜੋ ਗੁਰੂ ਸਾਹਿਬ ਨੇ ਸਾਨੂੰ ਕਿਹਾ ਉਹ ਐਵੇਂ ਨਹੀਂ ਕਿਹਾ ਹੋਇਆ ਉਹ ਸਾਇਦ ਸਾਰੀ ਸਹੀ ਗੱਲ ਹੈ ਕਿਉਂਕਿ ਔਰਤ ਨੂੰ ਜੇ ਆਪਾਂ ਆਨੰਦਕਾਰ ਸਾਬ ਕਰਾਉਂਦੇ ਆ ਮਰਦ ਨੂੰ ਕਿਉਂ ਮੂਰੇ ਤੋਰਦੇ ਆ ਔਰਤ ਪਿੱਛੇ ਚੱਲਦੀ ਹੈ ਨਾ ਉਹਦਾ ਮਕਸਦ ਕੀ ਆ ਹੁੰਦਾ ਵੀ ਤੂੰ ਮਰਦ ਦੇ ਪਿੱਛੇ ਚੱਲਣਾ ਚੱਲਣਾ ਸਮਝਿਆ ਨਾ ਜੇ ਤੂੰ ਸੁਖੀ ਜੀਵਨ ਜੀਣਾ ਸੁਖੀ ਜੀਵਨ ਜੇ ਤੁਸੀਂ ਆਪਣੇ ਜੀਵਨ ਚ ਕਾਮਯਾਬ ਹੋਣਾ ਤੁਸੀਂ ਮਰਦ ਦੇ ਕਿ ਚੱਲਣਾ ਹਾਂ ਮਰਦ ਨੂੰ ਰੋਕਣਾ ਵੀ ਜੇ ਗਲਤ ਕਰਦਾ ਪਰ ਆਪ ਪ੍ਰਧਾਨ ਨਹੀਂ ਹੋਣਾ ਸਮਝਣਾ ਉਹ ਉਹ ਸਹੀ ਸਾਰੇ ਹੂੰ ਠੀਕ ਹੈ ਜੀ ਹੋਰ ਕੋਈ ਵਿਚਾਰ ਡੇਰਾਬਾਦ ਦੇ ਪ੍ਰਤੀ ਡੇਰਾਬਾਦ ਦੇ ਪ੍ਰਤੀ ਤਾਂ ਹੋਰ ਕੀ ਹੈ ਕਿ ਬਹੁਤ ਸਮਾਂ ਅੱਗੇ ਲੰਘ ਗਿਆ ਹੂੰ ਸਮਝਾਉਣਾ ਪਰ ਇਸ ਚੀਜ਼ ਦੇ ਉੱਪਰ ਕੋਈ ਕੰਟਰੋਲ ਦਿੱਤਾ ਕੀਤਾ ਜਾ ਸਕਦਾ ਬੀਬੀਆਂ ਨੂੰ ਜਾਂ ਬੱਚਿਆਂ ਨੂੰ ਕੋਈ ਮੈਸੇਜ ਨਹੀਂ ਕੰਟਰੋਲ ਤਾਂ ਇਹ ਹੈ ਨਾ ਵੀ ਸਾਡੇ ਕੋਲ ਬਹੁਤ ਕੁਝ ਹੂੰ ਕੰਟਰੋਲ ਕਰਨਾ ਕੋਈ ਆਪ ਖਾਨੀ ਹੂੰ ਹੈਨਾ ਪਰ ਅਸੀਂ ਪ੍ਰਚਾਰ ਨਹੀਂ ਕਰ ਸਕਦੇ ਜੇ ਅਸੀਂ ਪ੍ਰਚਾਰ ਕਰਦੇ ਆ ਸਮਾਜ ਦਾ ਵਿਰੋਧ ਹੁੰਦਾ ਹੁਮ ਅਸੀਂ ਸੱਚ ਦਾ ਪ੍ਰਚਾਰ ਕਰ ਸਕਦੇ ਜਿੱਥੇ ਕੂਟ ਦੇ ਪ੍ਰਚਾਰ ਨੂੰ ਆਪਾਂ ਨੰਗਾ ਕਰ ਸਕਦੇ ਕਿਉਂਕਿ ਪ੍ਰਚਾਰ ਤਾਂ ਕੂਟ ਦਾ ਸਾਰੇ ਹੀ ਉਹ ਹਾਂਜੀ ਪਰ ਅਸੀਂ ਖੁਦ ਹੀ ਕੂਟ ਦਾ ਪ੍ਰਚਾਰ ਕਰਦੇ ਅਸੀਂ ਸੱਚ ਦਾ ਪ੍ਰਚਾਰ ਕਰਨੀ ਨਹੀਂ ਦੇਂਦੇ ਨਾ ਕਰਨ ਦੇਣਾ ਚਾਹੁੰਦੇ ਆ ਹਨਾ ਫਿਰ ਆਪਾਂ ਕਿਵੇਂ ਹੁਣ ਉਸ ਤੋਂ ਉੱਪਰਲਾ ਗਿਆਨ ਹੀ ਉਸ ਨੂੰ ਘਟ ਸਕਦਾ ਹੁਮ ਫਿਰ ਹੀ ਲੋਕਾਂ ਨੂੰ ਬਦਲ ਸਕਦਾ ਹਾਂਜੀ ਹਾਂ ਹੈਨਾ ਹੁਮ ਕਿ ਜਿੱਥੇ ਉਹ ਤੱਕ ਉਹਨਾਂ ਨੇ ਅਸੀਂ ਵੀ ਉੱਥੇ ਖੜੇ ਆ। ਤੁਨਾਂ ਦੀਆਂ ਗੱਲਾਂ ਉਹ ਗੱਲਾਂ ਕਰਦੇ ਆ ਤੁਨਾਂ ਦੀਆਂ ਅੰਮ੍ਰਿਤ ਰਸ ਦੀ ਉਹ ਗੱਲ ਕਰਦੇ। ਹਾਂਜੀ ਅਸੀਂ ਵੀ ਅੰਮ੍ਰਿਤ ਰਸ ਦੀ ਗੱਲ ਕਰਦੇ ਅਸੀਂ ਵੀ ਤੁਨਾਂ ਦੀ ਗੱਲ ਕਰਦੇ ਦੇਖਣ ਦੀ ਗੱਲ ਉਹ ਨਹੀਂ ਕਰਦੇ ਦੇਖਣ ਦੀ ਗੱਲ ਅਸੀਂ ਨਹੀਂ ਕਰਦੇ। ਹਾਂਜੀ ਵੀ ਪਰਮੇਸ਼ਰ ਨੂੰ ਦੇਖਿਆ ਵੀ ਜਾ ਸਕਦਾ। ਅਸੀਂ ਇਹ ਨਹੀਂ ਦੱਸ ਸਕਦੇ ਵੀ ਸਤਿਗੁਰੂ ਤਾਂ ਸਾਡੇ ਸਾਰਿਆਂ ਦੇ ਵਿੱਚ ਵਸਦਾ। ਜੇ ਜਪੋ ਪ੍ਰਚਾਰ ਕਰਾਂਗੇ ਫਿਰ ਲੋਕ ਸਾਵਧਾਨ ਹੋਣਗੇ ਕਿਉਂਕਿ ਹੋਏ ਆਏ ਆ ਬਹੁਤ ਸਾਰੇ ਜਿਹੜੇ ਜਾਂਦੇ ਸੀ ਆਏ ਆ ਆਏ ਵਾਪਸੀ ਹੋ ਰਹੀ ਹੈ ابھی ਨਹੀਂ ਅਸੀਂ ਤਾਂ ਇੱਥੇ ਤੱਕ ਸੀਮਤ ਸੀ ਸਾਨੂੰ ਤਾਂ ਇੱਥੇ ਤੱਕ ਦੱਸਿਆ ਗਿਆ ਇਸ ਤੋਂ ਅੱਗੇ ਦੱਸਿਆ ਹੀ ਨਹੀਂ ਪਰ ਤਾਂ ਹੀ ਆਉਣਗੇ ਜੇ ਆਪਾਂ ਉੱਤੇ ਉੱਪਰਲੀ ਗੱਲ ਕਰੂੰਗੇ ਜੋ ਵੀ ਗੱਲ ਮੈਂ ਕਰਦਾ ਉਹ ਇਹ ਕਰਦੇ ਆ ਫਿਰ ਥੋੜੋ ਫਿਰ ਉਹ ਕਿਸ ਨੂੰ ਛੱਡ ਕਹਣਗੇ ਉਧਰੋਂ ਹੈਨਾ ਕਿ ਸਾਡੇ ਕੋਲ ਬਹੁਤ ਸ੍ਰੇਸ਼ਟ ਗਿਆਨ ਗੁਰਬਾਣੀ ਦੇ ਵਿੱਚ ਉਹ ਗਿਆਨ ਆ ਵੀ ਜਿੱਥੇ ਇਹ ਨਹੀਂ ਵੀ ਸਿਰਫ ਗੁਰਬਾਣੀ ਚ ਦੇਖੋ ਸਾਰੇ ਧਰਮ ਗ੍ਰੰਥਾਂ ਜਿ ਫਿਰ ਗੁਰਬਾਣੀ ਚ ਸਰਲ ਆ ਕਿਉਂਕਿ ਸਭ ਤੋਂ ਲੇਟੈਸਟ ਗ੍ਰੰਥ ਆ ਆਪਣਾ ਇਹ ਇਸ ਕਰਕੇ ਚ ਬਹੁਤ ਸਰਲ ਆ ਇਹਨੂੰ ਸਮਝ ਕੇ ਇਹਨੂੰ ਸਮਝ ਲਿਆ ਫਿਰ ਦੂਜੇ ਧਰਮ ਗ੍ਰੰਥ ਵੀ ਸਾਨੂੰ ਸਮਝ ਆਉਣਗੇ ਵੀ ਸਾਨੂੰ ਉਹ ਵੀ ਸਰਲ ਲੱਗਣਗੇ ਤਾਂ ਇਸ ਦੀ ਲੋੜ ਪਈ ਤਾਂ ਗੁਰੂ ਸਾਹਿਬਾਂ ਨੇ ਇਹ ਸਾਨੂੰ ਬਖਸ਼ਿਸ਼ ਕੀਤਾ ਇਹ ਹੀ ਦਾ ਤੋੜਾ ਬਾਕੀ ਤਾਂ ਨਹੀਂ ਉਹ ਹੈ ਨਹੀਂ ਕਿ ਕਿ ਇੰਨਾ ਲੋਕਾਂ ਚ ਕਰ ਕਰ ਕੇ ਆ ਵੀ ਨਹੀਂ ਜਿੱਥੇ ਲੱਗ ਗਏ ਜਿੱਥੇ ਮਾਪੇ ਜਾਣ ਲੱਗੇ ਬੱਚੇ ਜਾਣ ਲੱਗੇ ਬੱਚੇ ਜਾਣ ਬਹੁਤ ਸਾਰੇ ਵਿਰਲੇ ਬੱਚੇ ਹੈਗੇ ਜਿਹੜੇ ਹੁਣ ਵੀ ਨਹੀਂ ਜਾਂਦੇ ਪਰ ਜ਼ਿਆਦਾਤਰ ਜਾ ਰਹੇ ਹੈਨਾ ਜੀ ਬਹੁਤ ਬਹੁਤ ਧੰਨਵਾਦ ਜੀ ਠੀਕ ਹੈ ਫਿਰ ਠੀਕ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਖਾਲਸਾ ਬਹੁਤ ਜੀ